ਆਈਸਕ੍ਰੀਮ ਦੀ ਸ਼ਾਪ 'ਚ ਆਈਸਕ੍ਰੀਮ ਖਾਵਾਂਗੇ।
ਜਰਮਨ ਚ ਰਹਿ ਰਹਿ ਕੇ ਇਹਨੂੰ ਠੰਡ ਨਹੀਂ ਲੱਗਦੀ। ਮੈਂ ਕੈਪ ਲਈ ਹੋਈ ਆ ਤੇ ਇਹਨੇ ਉਦਾਂ ਹੀ ਆਈ ਆ ਤੇ ਚੱਪਲਾਂ ਪਾ ਕੇ ਆਈ ਆ।
ਇਹ ਇੰਗਲਿਸ਼ ਨਹੀਂ ਨਾਮ ਪਤਾ, ਚਿੰਗਮ ਵਰਗਾ ਟੇਸਟ ਇਹਦਾ। ਚਾਚਾ, ਮੈਂ ਤੁਹਾਨੂੰ ਗੱਲ ਸੁਣਾਉਂਦੀ ਇੱਕ ਇੰਡੀਆ ਦੀ। ਖਰਾਬ ਕਰਨ ਦਾ ਇਹ ਜਿਹੜਾ ਏਰੀਆ ਬਹੁਤ ਭੈੜਾ ਹੈ। ਹਾਂਜੀ, ਉੱਥੇ ਮਨਚੂਰੀਅਨ ਬੜੇ ਵਧੀਆ ਹੁੰਦੇ ਨੇ, ਸਾਰਾ ਕੁਛ, ਡੋਸਾ ਬੜਾ ਵਧੀਆ ਹੁੰਦਾ ਹੈ। ਬਾਹਰ ਸਮਾਨ ਰੱਖ ਦਿੰਦੇ ਆ ਤੇ ਜਿਹਨੂੰ ਚਾਹੀਦਾ ਹੁੰਦਾ ਲੈ ਜਾਂਦੇ ਨੇ।
ਹੂੰ
ਸਬਸਕ੍ਰਾਈਬ ਕਰ ਦਿਓ ਚੈਨਲ।
ਤੇ ਅੱਜ ਮੇਰਾ berlin ਦੂਜਾ ਦਿਨ ਹੈ ਤੇ ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਸਾਡੀ ਕਿਊਟ ਸੀ ਬੇਬੀ Jap ਨੂੰ।
ਸਤਿ ਸ੍ਰੀ ਅਕਾਲ।
ਅੱਜ ਅੱਜ ਦੀ ਜਿਹੜੀ ਗਾਈਡ ਹੈ ਨਾ ਆਪਣੀ Jap ਹੈ। ਅੱਜ ਆਪਾਂ ਆਪਾਂ ਨੂੰ ਲੈ ਕੇ ਜਾਊਗੀ। ਕਿੱਥੇ Jap ਲੈ ਕੇ ਜਾਣਾ?
ਉੱਥੇ ਆਈਸਕ੍ਰੀਮ ਦੀ ਸ਼ਾਪ ਹੈ, ਆਈਸਕ੍ਰੀਮ ਦੀ ਸ਼ਾਪ 'ਚ ਆਈਸਕ੍ਰੀਮ ਖਾਵਾਂਗੇ, ਬਾਅਦ 'ਚ ਪਾਰਕ ਜਾਵਾਂਗੇ, ਬਾਅਦ 'ਚ ਇੱਥੇ ਇੱਕ ਬ੍ਰਿਜ ਉੱਥੇ ਜਾਵਾਂਗੇ।
ਹੂੰ ਠੀਕ ਹੈ, ਤੇ ਆਪਣਾ ਸਾਈਕਲ ਦਿਖਾਓ।
ਸਾਈਕਲ ਲੈ ਰਿਹਾ।
ਤੇ ਆ ਸਾਡੀ Jap ਦਾ ਸਾਈਕਲ, ਇੱਥੇ ਜਾਂਦੀ ਆ ਸਕੂਲ। ਤੇ ਹੁਣ ਆਪਾਂ ਚੱਲਦੇ ਆ ਤੇ ਜਿੱਥੇ ਤੇ Jap ਅੱਜ ਲੈ ਕੇ ਜਾਊਗੀ। ਅੱਜ ਆਪਣੀ ਛੋਟੀ ਜਿਹੀ ਬੇਟੀ ਕਿਊਟ ਸੀ, ਇਹ ਅੱਜ ਆਪਣੀ ਗਾਈਡ ਆ ਤੇ ਅੱਜ ਆਪਾਂ ਨੂੰ ਲੈ ਕੇ ਜਾਊਗੀ ਘੁਮਾਉਣ ਤੇ ਨਾਲ ਕਹਿੰਦੀ ਆਪਾਂ ਉੱਥੇ ਗੇਮ ਖੇਲਣੀ ਆ। ਚਲੋ ਆਪਾਂ ਹੁਣ ਚੱਲੀਏ। ਇਹ ਅਪਾਰਟਮੈਂਟ ਆ, ਇੱਥੋਂ ਹੁਣ ਆਪਾਂ ਚੱਲਦੇ ਆ ਬਾਹਰ। ਤੇ Jap ਨਾ ਜਰਮਨ ਚ ਰਹਿ ਰਹਿ ਕੇ ਇਹਨੂੰ ਠੰਡ ਨਹੀਂ ਲੱਗਦੀ। ਮੈਂ ਕੈਪ ਲਈ ਹੋਈ ਆ ਤੇ ਇਹਨੇ ਉਦਾਂ ਹੀ ਆਈ ਆ ਤੇ ਚੱਪਲਾਂ ਪਾ ਕੇ ਆਈ ਆ ਤੇ ਮੈਂ ਸ਼ੂਜ਼ ਪਾਏ ਹੋਏ ਆ। ਤੇ ਠੰਡ ਨਹੀਂ ਲੱਗਦੀ Jap?
ਨਹੀਂ, ਜ਼ਿਆਦਾ ਨਹੀਂ ਲੱਗਣ ਦੀ।
ਉਹ ਤੁਸੀਂ ਇੱਥੇ ਬਰਫ਼ ਚ ਰਹਿੰਦੇ ਨਾ, ਤਾਂ ਕਰਕੇ ਠੰਡ ਨਹੀਂ ਲੱਗਦੀ ਹੋਣੀ ਨਾ।
ਹਾਂਜੀ।
ਕਿੰਨੀ ਦੂਰ ਹੈ Jap ਇੱਥੋਂ?
ਉਹ ਰਿਹਾ ਉਹ ਸਾਹਮਣੇ।
ਜਿੱਥੇ ਪਾਰਕ ਸਾਹਮਣੇ ਆ? ਅੱਛਾ, ਜਿੱਥੇ ਆਪਾਂ
ਨਹੀਂ ਨਹੀਂ, ਉਹ ਦੇਖੋ ਲਾਲ ਜਿਹਾ ਨਿਸ਼ਾਨ ਬਣਿਆ ਜਿੱਥੇ ਏ ਟਾਈਪ।
ਅੱਛਾ, ਇਹ ਇੱਥੇ ਮੈਡੀਕਲ ਸਟੋਰ ਨਾ?
ਹਾਂਜੀ।
ਮੈਡੀਕਲ ਸ਼ਾਪ ਹੈ ਨਾ। ਤੇ Jap ਨੇ ਹੁਣ ਖਾਣੀ ਹੈ ਸਭ ਤੋਂ ਪਹਿਲਾਂ ਆਈਸਕ੍ਰੀਮ। Jap, ਕਿੱਥੇ ਆਈਸਕ੍ਰੀਮ ਦੀ ਸ਼ਾਪ? ਆਹ ਵਾਲੀ?
ਆਈਸਕ੍ਰੀਮ, ਹਾਂਜੀ, ਇਹ ਬਲੂ ਜੀ, ਇਹ ਬਲੂ ਦਾ ਸੀ ਉਹ ਉੱਤੇ ਆਈਸਕ੍ਰੀਮ ਦਾ ਸਟਿਕ।
ਤੇ ਹੁਣ Jap ਨੂੰ ਆਪਾਂ ਲੈ ਕੇ ਦੇਣੀ ਆ ਆਈਸਕ੍ਰੀਮ। Jap, ਕਿਹੜੀ ਖਾਣੀ ਆ? ਲਓ ਪੈਸੇ।
Hallo, ähm, ein Vanilla und ähm, Himbeer. Zusammen? Nein, also Eine, eine? Ja.
ਲੈ ਲਈ Jap?
ਹਾਂਜੀ।
Jap Germany ਬਹੁਤ, ਡੱਚ ਬਹੁਤ ਸੋਹਣੀ ਬੋਲਦੀ ਹੈ ਨਾ।
So, ja? Ja. So, möchtest du mit Streusel haben? Ja. Welche, Vanille oder das Blaue? Ähm, Oder beide? Nein. Also egal, egal.
ਤੇ Jap ਨੇ ਤੇ ਮੈਂ ਲੈ ਲਈ ਆਈਸਕ੍ਰੀਮ। ਤੇ Jap, ਕਿਹੜੀ ਆ? ਵਨੀਲਾ ਨਾ?
ਵਨੀਲਾ।
ਤੇ ਤੇਰੇ ਵਾਲੀ ਕਿਹੜੀ ਆ?
ਇਹ ਇੰਗਲਿਸ਼ ਨਹੀਂ ਨਾਮ ਪਤਾ, ਚਿੰਗਮ ਵਰਗਾ ਟੇਸਟ ਇਹਦਾ।
ਠੀਕ ਹੈ, ਤੇ ਡੋਚੇ ਚ ਕੀ ਕਹਿੰਦੇ ਆ?
ਡੋਚੇ ਵਿੱਚ ਹਿੰਬਲਾਓ।
ਇੰਬਲਾਓ। ਤੇ ਹੈਲੋ ਨੂੰ ਕੀ ਕਹਿੰਦੇ ਆ?
ਹੈਲੋ।
Thank you ਨੂੰ?
Danke.
ਬੜੀ ਟਫ ਲੈਂਗੁਏਜ ਆ, ਬਟ ਇਹ ਪੂਰੀ ਤਰ੍ਹਾਂ ਬੋਲ ਲੈਂਦੀ ਆ। ਹੁਣ ਇਹਨੂੰ ਆਦਤ ਪੈ ਗਈ ਨਾ, ਢਾਈ ਤਿੰਨ ਸਾਲ ਹੋ ਗਏ ਇਹਨੂੰ ਇੱਥੇ ਨੂੰ।
ਹਾਂਜੀ।
ਹਮ, ਇਹ ਬੱਸ ਨਾ ਇੱਥੇ ਬੱਸ ਨੂੰ ਕਹਿੰਦੇ ਇੱਥੇ?
ਬੁਸ।
ਬੁਸ, ਇਹ ਮੈਨੂੰ ਪਤਾ ਸੀ।
ਚਾਚਾ, ਮੈਂ ਤੁਹਾਨੂੰ ਗੱਲ ਸੁਣਾਉਂਦੀ ਇੱਕ ਇੰਡੀਆ ਦੀ।
ਹੂੰ
ਉੱਥੇ ਮੇਰੀ ਬੈਸਟ ਫਰੈਂਡ ਹੁੰਦੀ ਸੀ, ਆਪਾਂ ਸਕੂਲੇ ਇਕੱਠੇ ਜਾਈਦਾ ਸੀ, ਆਈਦਾ ਇਕੱਠੇ ਸੀ, ਫਿਰ ਕਲਾਸ ਵੱਖਰੀ ਹੁੰਦੀ ਸੀ।
ਹੂੰ। ਹੂੰ ਹੂੰ
ਛੋਟੇ ਛੋਟੇ ਕਤੂਰੇ ਹੁੰਦੇ ਸੀ, ਉਹਨਾਂ ਨੂੰ ਖਿਡਾਈਦਾ ਹੁੰਦਾ ਸੀ, ਬੜਾ ਮਜ਼ਾ ਆਉਂਦਾ ਸੀ।
ਕੀ ਕੀਤਾ ਹੁੰਦਾ ਜੀ?
ਛੋਟੇ ਛੋਟੇ ਕਤੂਰੇ ਹੁੰਦੇ ਸੀ, ਬੜਾ ਮਜ਼ਾ ਆਉਂਦਾ ਸੀ ਉਹਨਾਂ ਨਾਲ ਖੇਡਣ ਦਾ।
ਅੱਛਾ।
ਮੈਂ ਇੱਕਦਮ ਮਿਲਣ ਲਈ ਆਪਣੀ ਭੂਈ ਘਰ ਗਈ, ਬਹੁਤ ਵੱਡੇ ਹੋ ਗਏ ਉਹ।
ਅੱਛਾ।
ਹਾਂਜੀ, ਇਹ ਆ ਗਿਆ ਬ੍ਰਿਜ।
ਕਿਹੜਾ, ਇਹ ਵਾਲਾ?
ਹਾਂਜੀ।
ਤੇ ਹੁਣ ਆਪਾਂ ਨੂੰ ਲੈ ਕੇ ਆਈ Jap ਇਸ ਬ੍ਰਿਜ ਤੇ। ਚੱਲੀਏ ਆਪਾਂ?
ਚਲੋ ਧਿਆਨ ਨਾਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਈਕਲ ਆ ਗਿਆ ਨਾ।
ਹਾਂਜੀ, ਚਲੋ ਛੇਤੀ ਆ ਜਾਓ। ਸਾਈਕਲ ਵਾਲੇ ਦੀ ਬੜੀ ਇੱਜ਼ਤ ਇੱਥੇ।
ਆ ਵੀ ਇੱਕ ਹੋਰ ਆ ਗਿਆ ਕਤੂਰਾ। ਹਾਂ, ਸਾਈਕਲ ਵਾਲੇ ਦੀ ਨਾ।
ਹਾਂਜੀ, ਉਹ ਉਹ ਸਾਈਕਲ ਵਾਲੀ ਸਪੈਸ਼ਲ ਲੱਗਿਆ ਗ੍ਰੀਨ ਜਾ।
ਆ ਵੀ ਕਾਵੀ ਆ ਗਿਆ। ਉਹ ਵਾਲੀ।
ਹਾਂਜੀ।
ਹੂੰ। ਅੱਛਾ, ਇਹ ਬ੍ਰਿਜ ਹੈ ਨਾ ਜਿੱਥੇ ਘੁੰਮਣ ਆਉਂਦੀ ਹੁੰਦੀ ਤੂੰ ਨਾ?
ਹਾਂਜੀ ਹਾਂਜੀ।
ਤੇ ਆ ਇੱਥੇ ਬ੍ਰਿਜ ਜਿੱਥੇ Jap ਆਉਂਦੀ ਆ ਸੈਰ ਕਰਨ। ਵੈਦਰ ਬਹੁਤ ਸੋਹਣਾ ਨਾ ਅੱਜ, ਸਹੀ ਆ ਮੌਸਮ।
ਆਹ ਬਹੁਤ ਵਧੀਆ, ਉੱਥੇ ਵੀ ਹੈਗਾ ਇੱਕ।
ਉਹ ਵਾਲਾ,
ਹਾਂਜੀ। ਇੰਡੀਅਨ ਰੈਸਟੋਰੈਂਟ।
ਇਹ ਵਾਲਾ ਇੰਡੀਅਨ ਰੈਸਟੋਰੈਂਟ ਆ।
ਹਾਂਜੀ,
ਇੱਥੇ ਨਾ ਫੂਡ ਟਰਾਈ ਕੀਤਾ?
ਬਹੁਤ ਵਧੀਆ ਹੈ।
ਅੱਛਾ, ਬਹੁਤ ਵਧੀਆ। ਜਿਹੜਾ ਇੱਕ ਸਵੇਰੇ ਕਹਿੰਦੀ ਸੀ, ਉਹ ਕਿਹੜਾ ਸੀਗਾ?
ਹਾਂਜੀ, ਉਹ ਹੈਗਾ ਅਲੈਗਜ਼ੈਂਡਰ ਪਲਾਸ।
ਉਹ ਜ਼ਿਆਦਾ ਵਧੀਆ ਪਸੰਦ ਹੈ ਨਾ।
ਹਾਂਜੀ, ਉੱਥੇ ਮਨਚੂਰੀਅਨ ਬੜੇ ਵਧੀਆ ਹੁੰਦੇ ਨੇ, ਸਾਰਾ ਕੁਛ, ਡੋਸਾ ਬੜਾ ਵਧੀਆ ਹੁੰਦਾ ਹੈ।
ਸਾਡੀ Jap ਦਾ ਵੀ ਨਾ YouTube channel ਆ ਤੇ ਉੱਥੇ funny video, creative video, creativity ਵੀ ਪਾਉਂਦੀ ਰਹਿੰਦੀ ਨਾ ਵੀਡੀਓ ਦੀ, ਗੇਮਸ ਦੀਆਂ, ਇਦਾਂ ਦੀਆਂ ਵੀਡੀਓ ਬਣਾ ਬਣਾ ਕੇ ਪਾਉਂਦੀ ਰਹਿੰਦੀ, ਬਹੁਤ ਵਧੀਆ।
ਹਾਂਜੀ।
ਤੇ ਤੁਸੀਂ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ Jap, ਕੀ ਨਾਮ ਹੈ ਚੈਨਲ ਦਾ?
ਫ੍ਰੀਲਾਂਸਰ ਹੁੰਦਲ।
ਫ੍ਰੀਲੈਂਸਰ ਹੁੰਦਰ।
ਹਾਂਜੀ।
ਤੋ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ ਸਾਰੇ ਜਣੇ। ਤੇ ਆ ਹੁਣ ਆਪਾਂ ਚੱਲੀਏ ਉੱਧਰ ਪਾਰਕ ਵਾਲੀ ਸਾਈਡ। Jap, ਇੱਧਰ ਆ ਪੇਂਟਿੰਗਾਂ ਬਹੁਤ ਨਾ ਲੋਕੀ ਕਰਦੇ ਆ।
ਹਾਂਜੀ।
ਇਹ ਸ਼ੌਂਕ ਹੈ ਜਾਂ ਖਰਾਬ ਕਰਨ ਦਾ ਇਹਨਾਂ ਨੂੰ ਜ਼ਿਆਦਾ ਮਜ਼ਾ ਆਉਂਦਾ ਇਹਨਾਂ ਨੂੰ?
ਖਰਾਬ ਕਰਨ ਦਾ ਇਹ ਜਿਹੜਾ ਏਰੀਆ ਬਹੁਤ ਭੈੜਾ ਹੈ, ਉਹ ਰਹਿੰਦੇ ਨੇ ਖਰਾਬ ਖਰਾਬ।
ਹੂੰ, ਧਿਆਨ ਨਾਲ, ਖਰਾਬ ਕਰ ਦਿੰਦੇ ਨਾ।
ਹਾਂਜੀ, ਉਹ ਗੰਦ ਗੁੰਦ ਪਾਉਂਦੇ ਰਹਿੰਦੇ।
ਹੂੰ।
ਦੂਜਾ ਏਰੀਆ ਬਹੁਤ ਵਧੀਆ, ਇਹ ਵਾਲਾ ਨਹੀਂ। ਪਿੱਛੇ ਇੱਕ ਪਾਰਕ ਸੀ, ਹੁਣ ਅੱਗੇ ਇੱਕ ਪਾਰਕ ਹੈ।
ਪਾਰਕ ਬਹੁਤ ਨਾ ਇੱਧਰ ਪਾਰਕ।
ਹਾਂਜੀ।
ਹੂੰ, ਹੁਣ ਆਪਾਂ ਕਿਹੜੀ ਉਹ ਪਾਰਕ ਜਾਣਾ ਵੱਡੀ ਘਰ ਦੇ ਲਾਗੇ ਆ?
ਹਾਂਜੀ, ਉੱਥੇ ਜਾਣਾ ਆ।
ਹਾਂ, ਰਾਤੀ ਗਏ ਸੀ ਉਧਰ ਦੀ, ਉਧਰ ਦੀ ਆਏ ਸੀ ਕੱਲ ਅਸੀਂ ਸੱਚ।
ਅੱਛਾ, ਉਧਰ ਦੀ ਉਹ ਬੱਸ ਸਟੈਂਡ ਹੈ।
ਹੂੰ। ਆਹੋ, ਬੱਸ ਸਟੈਂਡ ਦੇ ਲਾਗੇ। ਹਾਂ ਹਾਂ, ਬੱਸ ਬੱਸ ਸਾਈਕਲ ਬਹੁਤ ਯੂਜ਼ ਕਰਦੇ ਨਾ ਇੱਥੇ।
ਹਾਂਜੀ। ਸਾਈਕਲ ਬੜੀ ਰਸਤੇ ਸਾਈਕਲ ਵਾਲੇ ਬਣੇ ਨੇ, ਉਹ ਦੇਖੋ ਸਾਈਕਲ।
ਹੂੰ, ਸਪੈਸ਼ਲ ਸਾਈਕਲ ਲਈ ਬਣਿਆ ਨਾ।
ਹਾਂਜੀ,
ਆ ਛੋਟੇ ਛੋਟੇ ਬੱਚਿਆਂ ਦੇ ਵੀ ਆ। ਹਾਂ, ਕਾਫੀ ਆ।
ਪਰ ਛੋਟੇ ਬੱਚੇ ਨਹੀਂ ਇਕੱਲੇ ਜਾ ਸਕਦੇ।
ਅੱਛਾ, ਜ਼ਿਆਦਾ ਛੋਟੇ।
ਹਾਂਜੀ, ਨਹੀਂ ਜ਼ਿਆਦਾ ਨਹੀਂ।
ਤੂੰ ਤੇ ਆਈ ਸਕਦੀ ਆ।
ਉਹਨੇ ਮੈਂ ਨਹੀਂ ਜਾ ਸਕਦੀ, ਮੈਂ ਪਾਪਾ ਨਾਲ ਜਾ ਸਕਦੀ ਹਾਂ।
ਸਾਈਕਲ ਲੈ ਕੇ ਨਹੀਂ ਸਵੇਰੇ ਕੱਲ ਕਦ ਗਏ ਸੀ?
ਸਾਈਕਲ ਲੈ ਕੇ ਗਈ ਸੀ, ਬਟ ਇੱਥੇ ਸੜਕ ਤੇ ਨਹੀਂ, ਇੱਥੇ।
ਅੱਛਾ, ਛੋਟੇ ਰਸਤੇ ਜਾਣੀ ਨਾ।
ਹਾਂਜੀ।
ਗ੍ਰੀਨਰੀ ਬਹੁਤ ਹੈ ਨਾ ਇੱਥੇ।
ਬਹੁਤ। ਇੱਕ ਇਹ ਪਾਰਕ ਮੈਨੂੰ ਲੱਗਣ ਦੀ ਜ਼ਿਆਦਾ।
ਠੰਡ ਹੋ ਗਈ ਨਾ ਕਾਫੀ। ਤੇ ਲੱਗਦੀ ਹੋਣੀ ਨਾ।
ਹਾਂਜੀ।
ਤੂੰ ਹੁਣ ਬਣ ਗਈ ਇੱਥੇ ਦੀ ਜਰਮਨ ਬਣ ਗਿਆ।
ਹਾਂਜੀ।
ਜਰਮਨ ਕੁੜੀ ਬਣ ਗਈ, ਤਾਂ ਨਹੀਂ ਤੈਨੂੰ ਠੰਡ ਲੱਗਦੀ। ਆਦਤ ਪੈ ਗਈ ਨਾ ਬਰਫ਼ 'ਚ ਰਹਿ ਰਹਿ ਕੇ।
ਹਮ।
ਆਹ ਕਾਹਦੀ ਆਹ ਕਾਹਦੀ ਗਰਾਊਂਡ ਆ?
ਫੁੱਟਬਾਲ ਦੀ।
ਅੱਛਾ, ਫੁੱਟਬਾਲ ਬਹੁਤ ਯੂਰਪ 'ਚ ਫੁੱਟਬਾਲ ਬਹੁਤ ਖੇਡਦੇ ਆ, ਬਹੁਤ ਪਸੰਦ ਕਰਦੇ ਨਾ।
ਉਹ ਪਿੱਛੇ ਬਹੁਤ ਬਹੁਤ ਹਰ ਇੱਕ ਹਰ ਇੱਕ ਪਾਰਕ ਨਾਲ ਫੁੱਟਬਾਲ ਦਾ ਗਰਾਊਂਡ ਹੁੰਦਾ ਹੀ, ਉਹਦੇ ਨਾਲ ਵੀ ਹੈਗਾ।
ਕ੍ਰਿਕਟ ਦਾ ਘੱਟ ਹੈ ਨਾ।
ਕ੍ਰਿਕਟ ਇੱਥੇ ਨਹੀਂ, ਕ੍ਰਿਕਟ ਦਾ ਹੈਗਾ ਨਹੀਂ।
ਹੂੰ। ਹਾਂ, ਫੁੱਟਬਾਲ ਦਾ ਹੈਗਾ ਨਾ, ਕ੍ਰਿਕਟ ਦਾ ਘੱਟ ਹੈ।
ਹਾਂਜੀ।
ਪਾਪਾ ਤੇਰੇ ਖੇਲਦੇ ਆ?
ਪਾਪਾ ਕ੍ਰਿਕਟ ਨਹੀਂ, ਇੱਥੇ ਨਹੀਂ ਖੇਡਿਆ ਕਦੇ।
ਕਦੀ ਕਦੀ ਕਹਿੰਦੇ ਜਾਈਦਾ ਖੇਲਣ ਹੈ। ਨਹੀਂ ਨਹੀਂ, ਕਹਿੰਦੇ ਜਾਂਦੇ ਕਦੀ ਕਦੀ ਖੇਡਣ। ਕੱਲ ਦੱਸਦੇ ਸੀਗੇ
ਜਾਂਦੇ ਹੁਣੇ, ਪਤਾ ਨਹੀਂ, ਜਦੋਂ ਮੈਂ ਸਕੂਲੇ ਹੁੰਦੀ ਜਾਂਦੇ ਹੁੰਦੇ ਨੇ।
ਸੈਟਰਡੇ ਸੰਡੇ ਕਹਿੰਦੇ ਕਦੀ ਕਦੀ।
ਮੈਨੂੰ ਲੈ ਕੇ ਨਹੀਂ ਜਾਂਦੇ।
ਹਾਂ, ਤੈਨੂੰ ਲੈ ਕੇ ਜਾ, ਤੂੰ ਫੁੱਟਬਾਲ ਖੇਡਦੀ ਨਾ, ਤਾਂ ਨੀ ਤੈਨੂੰ ਲੈ ਕੇ ਜਾਂਦੇ।
ਇੱਥੇ ਮੇਰੀ ਮਾਸੀ ਦਾ ਘਰ, ਪਹਿਲਾਂ ਆਪਾਂ ਇੱਥੇ ਰਹਿੰਦੇ ਸੀ, ਬਾਅਦ ਚੋਂ ਆਪਾਂ ਉੱਥੇ ਸ਼ਿਫਟ ਕਰਤਾ।
ਹਜੇ ਥੋੜੀ ਅੱਗੇ ਆ ਤੇ ਏਦਾਂ ਬਾਹਰ ਸ- ਬਾਹਰ ਸਮਾਨ ਰੱਖ ਦਿੰਦੇ ਆ ਤੇ ਜਿਹਨੂੰ ਚਾਹੀਦਾ ਹੁੰਦਾ ਲੈ ਜਾਂਦੇ ਨੇ।
ਫ੍ਰੀ ਫ੍ਰੀ ਫ੍ਰੀ। ਹੂੰ ਅੱਛਾ, ਇੱਥੇ
ਜਿਹੜਾ ਯੂਜ਼ ਨਹੀਂ ਆਉਂਦਾ ਸਮਾਨ ਬਾਹਰ ਰੱਖ ਦਿੰਦੇ ਨੇ ਤੇ ਜਿਹਨੂੰ ਕੰਮ ਦਾ ਹੈਗਾ ਉਹ ਲੈ ਜਾਂਦੇ ਨੇ।
ਤੇ ਆ ਸਾਡੀ Jap ਦੀ ਪਾਰਕ ਹੈ, ਜਿੱਥੇ ਕਿ Jap ਰੋਜ਼ ਖੇਲਣ ਆਉਂਦੀ ਆ। Jap ਕੀ ਕੀ ਖੇਲਦੀ ਹੁੰਦੀ? ਫੁੱਟਬਾਲ ਖੇਲਦੀ ਆ, ਚਿੜੀ ਛਿੱਕਾ, ਫੁੱਟਬਾਲ,
ਫੁੱਟਬਾਲ, ਚਿੜੀ ਛਿੱਕਾ, ਕਿਊਬ ਨਾਲ ਖੇਲਦੀ ਆ।
ਕਿਊਬ ਨਾਲ ਤਾਂ ਘਰੇ ਖੇਲ ਲੈਣੀ ਹੋਣੀ ਹੈ ਨਾ।
ਕਿਊਬ।
ਹਾਂ, ਤੇ ਇੱਥੇ ਹੁਣ ਅਸੀਂ ਚਿੜੀ ਛਿੱਕਾ ਖੇਡਣਾ।
ਗਰਮੀਆਂ ਦੀ ਛੁੱਟੀਆਂ 'ਚ ਸੋਲਵ ਕਰਨੇ ਸਿੱਖੀ।
ਕਿੱਦਾਂ?
ਗਰਮੀਆਂ ਦੀਆਂ ਛੁੱਟੀਆਂ 'ਚ ਸੋਲਵ ਕਰਨੇ ਸਿੱਖੀ।
ਅੱਛਾ, ਤਾਂ ਇੱਥੇ ਆਪਾਂ ਹੁਣ ਖੇਡਣਾ ਵਾ ਚਿੜੀ ਛਿੱਕਾ।
ਹਾਂਜੀ।
ਤੇ ਅੱਜ ਦਾ ਜਿਹੜਾ ਵਲੋਗ ਹੈ ਨਾ, ਅੱਜ ਦਾ ਸਾਰਾ ਵਲੋਗ Jap ਦੇ ਨਾਮ। ਤੇ ਹੁਣ ਆਪਾਂ ਖੇਲੀਏ ਤੇ ਫਿਰ ਆਪਾਂ ਜਾਵਾਂਗੇ ਹੋਰ ਕਿਤੇ ਘੁੰਮਣ। ਚੱਲ Jap ਹੁਣ ਖੇਡੀਏ। ਤਾਂ ਆਪਾਂ ਇਸ ਵਲੋਗ ਨੂੰ ਆਪਾਂ ਕਰ ਦੇਣਾ ਖੇਲਣ ਤੋਂ ਬਾਅਦ ਖਤਮ, ਤੇ ਨਾਲ ਥੋੜੀ ਵੀਡੀਓ ਪਾਉਂਦੇ ਆ ਖੇਲਣ ਦੀ।
ਓਕੇ।
ਤਾਂ ਜਲਦੀ ਜਲਦੀ ਖੇਲੀਏ ਨਾ, ਟਾਈਮ ਕਾਫੀ ਹੋ ਗਿਆ ਨਾ, ਸਾਢੇ ਚਾਰ ਹੋ ਗਏ ਆ ਤੇ ਪਾਪਾ ਨੇ ਆ ਜਾਣਾ ਨਾ।
ਹਾਂਜੀ। ਹਾਂਜੀ। ਹਾਂਜੀ।
ਸੋ ਬਾਕੀ ਮਿਲਦੇ ਆ ਆਪਾਂ ਹੁਣ ਨੈਕਸਟ ਵੀਡੀਓ 'ਚ। Bye bye.
Subscribe ਕਰ ਦਿਓ ਚੈਨਲ।
ਹਾਂ, ਦੋਵੇਂ ਹੀ।
ਦੋਵੇਂ ਹੀ। ਹਾਂਜੀ।
<laughs>